ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਬਾਈ ਨੂੰ ਦਾ ਇੱਕ ਵਾਰੀ ਜ਼ਰੂਰ ਕਨਫਰਮ ਕਰ ਲਿਓ। ਪਿੰਡ ਚੋਹਲਾ ਸਾਹਿਬ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਹੈਗਾ ਭਾਈ ਉਹਨਾਂ ਦਾ ਜਗਤਾਰ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਪਹੁੰਚੇ ਹਾਂ ਵੀਡੀਓ ਬਣਾਉਣ। ਇੱਕ ਦੋਸਤੋ ਝੋਟੀ ਪਹਿਲਾ ਸੂਆ, ਇੱਕ ਇਹਦੇ ਨਾਲ ਦੋਸਤੋ ਜਿਹੜਾ ਮਾਲੀ ਹੈਗਾ ਨੀਲੀ ਰਾਵੀ ਦਾ, ਤੇ ਇੱਕ ਭਾਜੀ ਉਹਨਾਂ ਦੇ ਇੱਕ ਹੈਗੀ ਹੈ ਜੀ ਮੋਟਰਸਾਈਕਲ ਵਾਲੀ ਇਹ ਰੇਹੜੀ ਜਿਹੜੀ ਇਹ ਫੋਰ ਸੇਲ ਆ। ਪ੍ਰੋਪਰ ਡਿਟੇਲ ਸਾਰੀ ਆਪਾਂ ਭਾਜੀ ਉਹਨਾਂ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚੈਨਲ ਨੂੰ ਵੀ ਜੀ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਵੀਡੀਓ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਇੰਸਟਾਗ੍ਰਾਮ ਤੇ ਫੇਸਬੁੱਕ ਵਾਲੇ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਆਪਾਂ ਭਾਈ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਪੁੱਛ ਲੈਂਦੇ ਹਾਂ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਭਾਜੀ ਠੀਕ ਠਾਕ ਹੋ?
ਮੇਰਾ ਹੀ ਮੇਰਾ ਠੀਕ ਠਾਕ।
ਸ਼ੁਕਰ ਹੈ ਜੀ। ਭਾਜੀ ਆਪਣਾ ਐਡਰੈਸ ਬੋਲ ਦਈਏ ਇੱਕ ਵਾਰੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ।
ਜਗਤਾਰ ਸਿੰਘ, ਨਾਮ ਜਗਤਾਰ ਸਿੰਘ ਤੇ ਪਿੰਡ ਚੋਹਲਾ ਸਾਹਿਬ ਤੇ ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਤਰਨ।
ਹਾਂਜੀ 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 ਹਾਂਜੀ, ਤਹਿਸੀਲ ਵੀ ਤਰਨਤਾਰਨ ਸਾਹਿਬ। ਹਾਂਜੀ, ਤੇ ਆਪਣਾ ਫੋਨ ਨੰਬਰ ਬੋਲ ਦਈਏ।
ਫੋਨ ਨੰਬਰ ਅਠਾਨਵੇਂ ਸੱਤ ਉਨੱਤੀ ਅਠੱਤਰ ਇੱਕ ਅਠਾਹਠ।
ਹਾਂਜੀ, ਠੀਕ ਹੈ ਜੀ। ਅੱਜ ਭਾਜੀ ਆਪਣੇ ਕੋਲ ਇੱਕ ਨੀਲੀ ਰਾਵੀ ਦਾ ਮਾਲੀ ਤੇ ਇੱਕ ਝੋਟੀ ਪਹਿਲਾ ਸੂਆ।
ਇੱਕ ਝੋਟੀ ਪਹਿਲੇ ਸੂਏ ਸੀ।
ਠੀਕ ਹੈ, ਇੱਕ ਇਹ ਮਤਲਬ ਜਿਹੜੀ ਰੇਹੜੀ ਹੈ ਮੋਟਰਸਾਈਕਲ।
ਰੇਹੜੀ ਆਏ ਸਿੰਘ ਨੇ ਲਾਗੇ ਆਪਣੇ ਤੇ ਉਹਨਾਂ ਨੇ ਡੰਗਰ ਵੇਚਤੇ ਆ ਤੇ ਉਹਨਾਂ ਨੇ ਮਾਲ ਹਾਂ ਸੇਵਾ।
ਅੱਛਾ ਜੀ, ਫੋਰ ਸੇਲ ਹੀ ਹੈ ਨਾ ਜੀ। ਠੀਕ ਹੈ ਜੀ, ਸ਼ੁਰੂ ਕਰ ਲਈਏ ਭਾਜੀ ਆਪਾਂ ਇਸ ਝੋਟੀ ਤੋਂ ਪਹਿਲਾਂ। ਡਿਟੇਲ ਆਪਾਂ ਦੱਸੀਏ ਵੀਰਾਂ ਨੂੰ, ਸੂਆ ਕਿੰਨਾ ਸੂਈ?
ਇਹ ਜੀ ਪਹਿਲੇ ਸੂਏ ਸੂਈ ਇਹ ਅਸੀਂ ਲਿਆਂਦੀ ਆ ਤੇ ਦੁੱਧ ਨਹੀਂ ਦਿੰਦੀ ਇਹ ਬਿਲਕੁਲ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ।
ਇਹ ਕਿਸੇ ਨਾਲ ਉਹੋ ਜਿਹੀ ਕਰਮ ਵਿਚਾਰੇ ਸੇਵਾ ਸੂਵਾ ਬਿਲਕੁਲ ਨਹੀਂ ਹੈਗੀ।
ਅੱਛਾ ਜੀ,
ਤੇ ਸਾਡੇ ਕੋਲ ਆਈ ਨੂੰ ਵੀਹ ਕੁ ਦਿਨ ਹੋਏ।
ਅੱਛਾ ਜੀ,
ਹੁਣ ਇਹ ਤਕਰੀਬਨ ਇਹ ਪੌਣੇ ਸਾਢੇ ਕੁ ਤਿੰਨ, ਪੌਣੇ ਚਾਰ ਕਿਲੋ ਦੁੱਧ ਦੋਵੇਂ ਵੇਲੇ ਦਿੰਦੀ।
ਸਾਢੇ ਤਿੰਨ ਤੋਂ ਚਾਰ ਦੇ ਵਿੱਚ ਜਿਹੜਾ ਦੁੱਧ ਹੈ ਨਾ ਹੁਣ ਦੇਣ ਦੇ ਆ।
ਹਾਂਜੀ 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 ਤੇ ਦੋਵੇਂ ਵੇਲੇ ਚੋਣੇ ਨੂੰ ਕੱਟੇ ਤੇ ਚੋਣੇ ਕੱਟਾ ਤੇ ਕੋਈ ਇਹਨੂੰ ਦੋ ਕੁ ਮਹੀਨੇ ਤਕਰੀਬਨ ਲਾ ਲਿਆ ਸੂਈ ਨੂੰ ਇਹ।
ਆ ਬੱਚਾ ਤੇ ਮਗਰ ਕੱਟਾ ਜੇ। ਠੀਕ ਹੈ ਜੀ, ਹੁਣ ਮਤਲਬ ਸਾਢੇ ਤਿੰਨ ਤੋਂ ਚਾਰ ਦੇ ਵਿੱਚ ਵਿੱਚ ਦੁੱਧ ਹੈ ਨਾ ਜੀ।
ਹਾਂਜੀ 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 ਦੋਵੇਂ ਵੇਲੇ ਮਿਲਦੀ ਆ, ਭਾਵੇਂ ਜਿੰਨੀ ਵਾਰੀ ਮੈਨੂੰ ਆਂਦੀ ਕੁਛ ਨਹੀਂ, ਬਹੁਤ ਸੀਲ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਤੋੜ ਕੇ ਦਿਖਾ ਦਈਏ ਭਾਜੀ ਥੋੜੀ ਜਿਹੀ। ਲਓ ਜੀ ਦੋਸਤੋ, ਸੂਆ ਪਹਿਲਾ ਸੂਈ ਆ ਤੇ ਸੂਈ ਨੂੰ ਤੁਹਾਡੇ ਸਾਹਮਣੇ ਆ, ਕੋਈ ਟਾਈਮ ਹੋ ਗਿਆ ਜੇ ਡੇਢ ਤੋਂ ਡੇਢ ਕੁ ਮਹੀਨੇ ਦੇ ਲਾਗੇ ਬੰਨੇ ਹੋਊਗਾ ਜੀ। ਤੇ ਦੁੱਧ ਭਾਜੀ ਨੂੰ ਕਹਿੰਦੇ ਵੀ ਹੁਣ ਮੌਕੇ ਦਾ ਸਾਢੇ ਤਿੰਨ ਤੋਂ ਚਾਰ ਦੇ ਵਿੱਚ ਹੋਊਗਾ,
ਹਾਂਜੀ ਹਾਂਜੀ
ਕਿਉਂਕਿ ਥੋੜੀ ਜਿਹੀ ਸਾਂਭ ਘੱਟ ਵਾਲੇ ਘਰੋਂ ਆਈ ਆ, ਲਿੱਸਾਪਨ ਵਿਖਾਉਂਦੀ ਥੋੜਾ ਜਿਹਾ। ਲਿਓ ਭਾਜੀ, ਮੋੜ ਲਓ ਜੀ। ਆ ਦੋਸਤੋ ਚੈੱਕ ਕਰ ਲਓ, ਬਿਲਕੁਲ ਰਿੰਗ ਸਿੰਘ ਛੋਟਾ ਛੋਟਾ।
ਹਾਂਜੀ ਲਿਖੀ ਰੱਖੀ ਸੇਵਾ
ਹਾਂ, ਲਿੱਸੀ ਆ ਦੋਸਤੋ ਥੋੜੀ ਜਿਹੀ ਨਾ, ਸਰੀਰ ਪੱਖੋਂ ਥੋੜੀ ਜਿਹੀ ਲਿੱਸਾਪਨ ਵਿਖਾਉਂਦੀ ਹੈ।
ਚਾਰ ਵਾਪਸ ਆਂਦੀ ਕੋਈ ਨਹੀਂ, ਆਪਾਂ ਮੂੰਹ ਫੜੀ ਕਰੇ ਐ ਕੋਈ ਗੱਲ ਨਹੀਂ,
ਹਾਂ, ਅੱਛਾ, ਠੀਕ ਹੈ ਜੀ। ਲਓ ਜੀ ਦੋਸਤੋ, ਬਿਲਕੁਲ ਐ ਵੇਖ ਲਓ, ਚੈੱਕ ਕਰ ਲਓ, ਪੂਰੀ ਸੀਲਸ ਲੱਗ ਗਿਆ ਜੀ। ਬਾਈ ਨੇ ਏਦਾਂ ਮੂੰਹ ਫੜ ਲਿਆ। ਠੀਕ ਹੈ ਜੀ, ਬੰਦ ਹੋ ਜੀ।
ਕੋਈ ਗੱਲ ਨਹੀਂ ਤੇ ਸ਼ੁਕਰ ਨਹੀਂ ਭਾਵੇਂ ਤੁਰੀ ਜਾਂਦੀ ਹੋਵੇ ਤਾਂ ਥਣਾਂ ਨੂੰ ਹੱਥ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਦੋਸਤੋ, ਸੀਲ ਸਲੱਗ ਪੂਰੀ ਆ ਵੀ ਐ ਮਤਲਬ ਜਿੱਥੇ ਵੀ ਮਰਜ਼ੀ ਡੱਕ ਕੇ ਇਹਨੂੰ ਐ ਡੱਕ ਲਓ, ਡੱਕੀ ਜਾਂਦੀ, ਖਲੋ ਜਾਂਦੀ ਹੈ। ਤੇ ਆਹ ਜਿਹੜਾ ਬੱਚਾ ਤੇ ਮਗਰ ਕੱਟਾ।
ਹਾਂਜੀ, ਕੱਟ।
ਦੁੱਧ ਭਾਜੀ ਨੇ ਦੱਸਤਾ ਵੀ ਜਿੱਦਣ ਲਿਆਂਦੀ ਸੀ ਉਦੋਂ ਦੁੱਧ ਬਿਲਕੁਲ ਹੀ ਮਤਲਬ ਨਾਰਮਲ ਸੀ।
ਬਿਲਕੁਲ ਦਸ ਕਿਲੋ ਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਭਾਜੀ ਇਹਦਾ ਮਤਲਬ ਜਿਹੜਾ ਮੁੱਲ ਕਰਨਾ ਆਪਾਂ ਕਿੰਨਾ ਕੁ ਕਰ ਦੇਣਾ?
ਹਾਂਜੀ, ਮੁੱਲ ਇਹਦਾ ਤਰਤਾਲੀ ਹਜ਼ਾਰ ਰੁਪਏ।
ਤਰਤਾਲੀ ਹਜ਼ਾਰ ਰੁਪਏ ਡਿਮਾਂਡ ਕਰਦੇ, ਉਹ ਚੋਂ ਮਾਨਤਾਨ ਕੋਈ ਹੋ ਸਕਦਾ ਜੀ?
ਹਾਂਜੀ ਹਾਂਜੀ, ਜ਼ਰੂਰ।
ਠੀਕ ਹੈ ਜੀ। ਤਰਤਾਲੀ ਹਜ਼ਾਰ ਰੁਪਏ ਦੋਸਤੋ ਮੁੱਲ ਹੈ, ਬਿਲਕੁਲ ਮੁੱਲ ਵੀ ਛੋਟਾ ਜਿਹਾ ਹੀ ਜੇ ਗਿਣੀਏ ਕੱਟੀ ਦੇ ਹਿਸਾਬ ਨਾਲ, ਝੋਟੀ ਦੇ ਹਿਸਾਬ ਨਾਲ, ਤਾਂ ਮੁੱਲ ਬਿਲਕੁਲ ਛੋਟਾ ਜਿਹਾ ਹੀ ਹੈ।
ਪਹਿਲੇ ਸੂਏ ਸੂਏ ਚੌ ਸਾਢੇ ਚਾਰ ਸਾਲ ਦੀ ਉਮਰ ਤੱਕ।
ਠੀਕ ਹੈ ਜੀ। ਤੇ ਦੋਸਤੋ ਬਾਕੀ ਗਿਣ ਲਈਏ ਦੁੱਧ ਵੀ ਚਾਰ ਕਿਲੋ ਹੈਗਾ ਤੇ ਮਗਰ ਬੱਚਾ ਵੀ ਕੱਟਾ ਵਾ ਜੀ। ਤੇ ਇਸ ਤੋਂ ਅੱਗੇ ਭਾਜੀ ਉਹਨਾਂ ਦੇ ਕੋਲ ਇੱਕ ਹੈਗਾ ਜੀ ਨੀਲੀ ਰਾਵੀ ਦਾ ਜਿਹੜਾ ਵਾ ਮਾਲੀ ਆ ਫੋਰ ਸੇਲ। ਇਹਦੇ ਬਾਰੇ ਦੱਸੀਏ ਭਾਜੀ?
ਹਾਂਜੀ।
ਇਹ ਮਤਲਬ ਕੋਈ ਪਤਾ ਅੰਦਾਜ਼ਾ ਕਿੰਨੀ ਕੁ ਉਮਰ ਦੀ?
ਇਹ ਜੀ ਉਮਰ ਇਹ ਜੀ ਜਵਾਨ ਹੋ ਗਿਆ।
ਜਵਾਨ ਹੋ ਗਿਆ ਜੀ।
ਹਾਂਜੀ।
ਠੀਕ ਹੈ ਜੀ।
ਇਹ ਛਿੱਗਾ ਜੀ।
ਮੱਝਾਂ ਕ੍ਰਾਸ ਕਰਦਾ ਜੀ?
ਹਾਂਜੀ ਹਾਂਜੀ, ਇਹ ਜੰਪ ਲਾਉਂਦਾ ਜੀ।
ਠੀਕ ਹੈ ਜੀ। ਲਓ ਜੀ, ਤੋੜ ਕੇ ਦਿਖਾ ਦੀ ਮਾੜਾ ਜਿਹਾ। ਲਓ ਦੋਸਤੋ, ਚੈੱਕ ਕਰ ਲਓ, ਛਿੱਗਾ ਹੋ ਗਿਆ, ਜਵਾਨ ਹੈ, ਯਾਨੀ ਕਿ ਮੂੰਹ ਦੇ ਵਿੱਚੋਂ ਦੰਦਾਂ ਚੋਂ। ਮੱਝਾਂ ਦੋਸਤੋ ਡਾਇਰੈਕਟ ਕ੍ਰਾਸ ਕਰਦਾ ਵਾ ਮਾਲੀ। ਲਓ ਜੀ, ਪਿਓਰ ਨੀਲੀ ਰਾਵੀ।
ਬਹੁਤ ਵਧੀਆ ਸਲਾਗਾ ਥੋੜਾ
ਦੋਸਤੋ ਨਿਸ਼ਾਨੀਆਂ ਤੁਸੀਂ ਕਵਰ ਸਾਰੀਆਂ ਵੇਖੋ, ਕਵਰ ਕਰਦੀਆਂ। ਆ ਲਓ ਜੀ, ਇਹਦੇ ਟੈਸਟੀਕਲ ਬੈਕ ਸਾਈਡ ਤੋਂ ਚੈੱਕ ਕਰਵਾ ਦੇਣਾ, ਬਿਲਕੁਲ ਬਰਾਬਰ ਦੇ ਟੈਸਟੀਕਲ। ਥੋੜਾ ਜਿਹਾ ਡਰਦਾ ਵਾ ਮੇਰੇ ਤੋਂ, ਓਪਰੇ ਬੰਦੇ ਤੋਂ ਵੈਸੇ ਪਸ਼ੂ ਕਈ ਰਾਂ ਕਰ ਜਾਂਦਾ। ਬੰਦ ਭਾਈ।
ਤੁਹਾਡੇ ਤੋਂ ਡਰਦਾ, ਕੈਮਰੇ ਦਾ ਕਰਕੇ ਤੁਰੰਤ ਡਰਦਾ ਤਾਂ ਮਈਆਂ ਛੱਡ ਕੇ
ਠੀਕ ਹੈ ਜੀ।
ਰੇੜੀ ਲੱਗਾ।
ਠੀਕ ਹੈ ਜੀ। ਲਓ ਜੀ, ਚੈੱਕ ਕਰ ਲਓ ਦੋਸਤੋ, ਰਾਜੀ ਆ ਪੂਰਾ, ਰੇੜੀ ਜੁੱਪਦਾ ਭਾਜੀ ਨਹੀਂ ਕਹਿੰਦੇ ਵੀ ਰੇੜੀ ਜੋਨੇ ਆ।
ਹਾਂਜੀ, ਇਹ ਪੱਠੇ ਲਿਆਉਣੇ ਆ।
ਠੀਕ ਹੈ ਜੀ। ਬਾਕੀ ਦੋਸਤੋ ਪਸੰਦ ਜਿਹੜੇ ਵੀਰ ਨੂੰ ਆਊਗਾ, ਜਿਹੜੇ ਵੀਰ ਨੇ ਬਰੀਡ ਤੇ ਕੰਮ ਕਰਨਾ, ਪਸ਼ੂ ਰੱਖੇ ਆ, ਜਿਨ੍ਹਾਂ ਨੇ ਮੱਝਾਂ ਡਾਇਰੈਕਟ ਨੀਲੀ ਰਾਵੀ ਤੋਂ ਕ੍ਰਾਸ ਕਰਾਉਣੀਆਂ, ਬਹੁਤ ਸੋਹਣੀ ਇੱਕ ਇਹ, ਦੋਸਤੋ ਚੀਜ਼ ਹੈ। ਭਾਜੀ ਮਾੜਾ ਜਿਹਾ ਸਾਈਡ ਤੇ ਆ ਜਾਓ। ਹਾਂਜੀ ਭਾਜੀ, ਮੁੱਲ ਇਹਦਾ ਮੁੱਲ ਕੀ ਕਰਨਾ?
ਇਹਦਾ ਮੁੱਲ ਪੈਂਹਠ ਹਜ਼ਾਰ।
ਪੈਂਹਠ ਹਜ਼ਾਰ ਰੁਪਏ। ਮਾਨਤਾਨ ਹੋਊਗਾ ਜੀ ਪੈਂਹਠ ਹਜ਼ਾਰ?
ਜ਼ਰੂਰ ਜ਼ਰੂਰ।
ਠੀਕ ਹੈ ਜੀ। ਡਿਮਾਂਡ ਦੋਸਤੋ ਪੈਂਹਠ ਹਜ਼ਾਰ ਰੁਪਏ ਰੱਖੀ ਗਈ ਹੈ ਦੋਸਤੋ। ਨੀਲੀ ਰਾਵੀ ਦਾ ਪਿਓਰ ਮਾਲੀ ਆ, ਕਰ ਲਿਓ ਚੈੱਕ।
ਰਾਤ ਦਾ ਕੁਛ ਨਹੀਂ ਆਂਦਾ ਵਿਚਾਰਾ ਸੀ।
ਲਓ ਜੀ ਦੋਸਤੋ, ਕਰ ਲਓ ਚੈੱਕ, ਹੈ ਪੂਰਾ ਦੋਸਤੋ ਮਸਤ ਆ। ਦੇਖੋ ਜੀ, ਥੋੜਾ ਜਿਹਾ ਡਰਦਾ ਜ਼ਰੂਰ ਹੈ ਮੇਰੇ ਤੋਂ।
ਉਹ ਉਹ ਕੋਪਰੇ ਨੇ ਸਾਨੂੰ ਇਹ ਨਿਆਣੇ ਥੋੜੀ ਕਰਦੇ ਆ।
ਹਾਂ ਠੀਕ ਹੈ ਜੀ। ਦੋਸਤੋ ਨਿਸ਼ਾਨੀਆਂ ਮੈਂ ਤੁਹਾਨੂੰ ਵਿਖਾਤੀਆਂ ਪੂਰੀਆਂ, ਅੱਖਾਂ ਵੀ ਦੋਵੇਂ ਬਿੱਲੀਆਂ ਬਣ ਗਈਆਂ, ਟੇਢਾ ਕੱਟ। ਤੇ ਆਹ ਦੋਸਤੋ ਉਹਦੇ ਧੁੰਨ ਤੇ ਵੀ ਨਿਸ਼ਾਨ ਹੈਗਾ, ਚਾਰੇ ਪੈਰ ਵਾਈਟ, ਪੂਛ ਵਾਈਟ। ਹਾਂਜੀ, ਆਜੋ ਭਾਈ। ਇਹ ਤੋਂ ਅੱਗੇ ਆਹ ਦੋਸਤੋ ਇੱਕ ਰੇਹੜੀ ਜਿਹੜੀ ਮੋਟਰਸਾਈਕਲ ਦੇ ਮਗਰ ਆਪਾਂ ਪਾ ਕੇ ਖੜਦੇ ਆ, ਆਮ ਕੋਈ ਚੀਜ਼ ਲੈਣ ਵਾਸਤੇ ਬਾਜ਼ਾਰ ਦੇ ਵਿੱਚ ਜਾਂਦੇ ਜਾਂ ਪੱਠੇ।
ਇਹ ਸਾਡੇ ਲਾਗੇ ਵੀਰ ਸਿੰਘ ਆ, ਉਹਨੇ ਮਾਲ ਵੇਚਤਾ ਸਾਰਾ।
ਠੀਕ ਹੈ ਜੀ।
ਆਂਦਾ ਰੇੜੀ ਦੀ ਦਸ ਪਾ ਦੇ ਕਿਸੇ ਨੂੰ, ਮੈਂ ਪਤਾ ਸੀ ਜਾਂਦੀ।
ਠੀਕ ਹੈ ਜੀ। ਲਓ ਜੀ ਦੋਸਤੋ, ਫਰਸ਼ ਫੁਰਸ਼ ਐਨ ਬਿਲਕੁਲ ਓਕੇ।
ਹਾਂਜੀ ਹਾਂਜੀ, ਬਿਲਕੁਲ। ਮੈਂ ਕਿਹਾ ਇਹ ਮਹੀਨਾ ਕੁ ਚੱਲੀ ਆ।
ਤੇ ਟਾਇਰ ਵੀ ਠੀਕ ਹੈ ਜੀ, ਟਾਇਰ ਵੀ ਦੋਸਤੋ ਤਕਰੀਬਨ ਤਕਰੀਬਨ ਚਾਲੂ ਹਾਲਤ ਵਿੱਚ ਵਧੀਆ ਟਾਇਰ ਆ, ਟਾਈਮ ਸਾਰਨ ਵਾਲੇ ਵਧੀਆ। ਤੇ ਬਾਕੀ ਦੋਸਤੋ ਰੰਗ ਰੁੰਗ ਵੀ ਐ ਬਿਲਕੁਲ ਨਵਾਂ।
ਜੁਲਾਈ ਮਹੀਨਾ ਜੀ ਹੈ ਜੀ।
ਠੀਕ ਹੈ ਜੀ। ਪਸੰਦ ਜਿਹੜੇ ਵੀਰ ਨੂੰ ਹੋਊ ਦੋਸਤੋ ਚੈੱਕ ਕਰ ਲਓ, ਮੈਂ ਨੇੜ ਤੋਂ ਤੁਹਾਨੂੰ ਫਰਸ਼ ਵਿਖਾ ਦੇਣਾ, ਕਰ ਲਓ ਚੈੱਕ। ਇਹ ਬਿਲਕੁਲ ਨਵੀਂ ਫਰਸ਼ ਪਈ ਉਦਾਂ ਜਿੱਦਾਂ ਇਹ ਆਮ ਬਣਾਈ ਹੁੰਦੀ ਨਵੀਂ। ਅੱਛਾ ਭਾਜੀ, ਇਹਦਾ ਮੁੱਲ ਕਿੰਨਾ ਕੁ ਕਰ ਦੋਗੇ?
ਇਹਦਾ ਮੁੱਲ ਅੱਠ ਹਜ਼ਾਰ।
ਅੱਠ ਹਜ਼ਾਰ ਰੁਪਏ ਹੈ ਨਾ ਜੀ। ਠੀਕ ਹੈ ਜੀ, ਡਿਮਾਂਡ ਅੱਠ ਹਜ਼ਾਰ ਰੁਪਏ ਰੱਖੀ ਗਈ ਹੈ, ਬਾਕੀ ਮਾਨਤਾਨ ਤੁਹਾਡਾ ਜਿਹੜਾ ਮੌਕੇ ਤੇ ਹੋਊਗਾ, ਛੋਟ ਛੱਪਾ ਜਿਹੜਾ ਜਿੰਨਾ ਵੀ ਹੋਊਗਾ। ਇੱਕ ਦੋਸਤੋ ਝੋਟੀ ਦਿਖਾਤੀ ਤੁਹਾਨੂੰ ਵੀਡੀਓ ਵਿੱਚ, ਸੂਈ ਸਵਾਈ ਹੈ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰ ਲਓ। ਇੱਕ ਦੋਸਤੋ ਨੀਲੀ ਰਾਵੀ ਦਾ ਮਾਲੀ ਆ, ਤਸੱਲੀ ਤੁਸੀਂ ਕਰਨੀ ਆ, ਤੁਹਾਡਾ ਹੱਕ ਬਣਦਾ ਵਾ। ਕੋਈ ਵੀ ਪਸ਼ੂ ਖਰੀਦਣਾ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਮੱਝ ਦੇ ਮਗਰ ਬੱਚਾ ਕੱਟਾ ਜੇ। ਤਰਤਾਲੀ ਹਜ਼ਾਰ ਰੁਪਈਆ ਦੋਸਤੋ ਰੇਟ, ਬਿਲਕੁਲ ਛੋਟਾ ਜਿਹਾ, ਚਾਰ ਕਿਲੋ ਦੁੱਧ ਮੌਕੇ ਦਾ ਚਵਾਉਣ ਡਈ ਆ। ਲਓ ਜੀ, ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ। ਲਓ ਜੀ ਦੋਸਤੋ, ਕਰ ਲਓ ਚੈੱਕ, ਕੱਟਾ ਛੱਡ ਕੇ ਤੇ ਆ ਭਾਜੀ ਨਾਲ ਥੱਲੇ ਤੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਧਾਰਾਂ ਧੂਰਾਂ ਮਾਰ ਕੇ ਨਹੀਂ ਚੰਗੀ ਤਰ੍ਹਾਂ। ਲਓ ਜੀ ਦੋਸਤੋ, ਧਾਰਾਂ ਤੁਹਾਨੂੰ ਦਿਖਾ ਦਿੰਦਾ। ਆ ਲਓ ਜੀ, ਥਣ ਦੋਸਤੋ ਐ ਪਸਮਾ ਕੇ ਵਧੀਆ ਕਰਾਉਂਦੀ ਹੈ। ਠੀਕ ਹੈ ਜੀ, ਅਗਲੇ ਥਣਾਂ ਦੀ ਮਾਰ ਦੋ ਦੇ। ਆ ਲਓ ਜੀ, ਠੀਕ ਹੈ ਜੀ,
ਬਿਲਕੁਲ ਵਧੀਆ ਹੈ ਇਹਨੂੰ ਕਿ ਮੈਂ ਚੋਲ ਚਵਾਜ ਦਾ ਸਾਫ ਆ ਬਿਲਕੁਲ।
ਠੀਕ ਹੈ, ਠੀਕ ਹੈ ਜੀ। ਲਓ ਦੋਸਤੋ, ਤਸੱਲੀ ਤੁਸੀਂ ਕਰ ਲੈਣੀ ਹੈ, ਇੱਕ ਟਾਈਮ ਦੋ ਟਾਈਮ ਬੇਸ਼ੱਕ ਆਪਣੀ। ਚਲੋ ਐਡਰੈਸ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਚੋਹਲਾ ਸਾਹਿਬ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਹੈਗਾ ਜੀ ਭਾਜੀ ਦਾ Jagtar Singh, phone number screen ਤੇ ਚੱਲੂਗਾ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ ਜੀ।